ਪਿਛਲੇ ਸਮੇਂ ਦੇ ਵਿੱਚ ਮੈਨੂੰ ਇਹ ਲੱਗਦਾ ਹੈਗਾ ਕਿ ਜਿਹੜਾ ਜਸਟਿਸ ਸਿਸਟਮ ਹੈ ਉਹ ਉਸ ਜਸਟਿਸ ਸਿਸਟਮ ਨੂੰ ਇੰਨਾ ਹਲਕਾ ਬਣਾਇਆ ਜਾ ਰਿਹਾ ਉਸ ਦੇ ਅਖੀਰ ਦੇ ਵਿੱਚ ਅੱਜ ਜਿਹੜਾ ਇਹ ਨਵਾਂ ਨਮੂਨਾ ਜਿਹੜਾ ਸਰਕਾਰਾਂ ਵੱਲੋਂ ਪੇਸ਼ ਕੀਤਾ ਜਾ ਰਿਹਾ ਕਿ ਗ੍ਰਾਮ ਨਿਆਂਾਲਿਆ ਖੋਲ੍ਹੀਆਂ ਜਾਣਗੀਆਂ ਮੈਨੂੰ ਇਹ ਕਈ ਵਾਰ ਇਸ ਤਰ੍ਹਾਂ ਹੀ ਲੱਗਦਾ ਹੁੰਦਾ ਜਿਵੇਂ ਮਤਲਬ ਬਾਜ਼ਾਰਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਲੋਕ ਸਬਜ਼ੀ ਵੇਚਦੇ ਫਿਰਦੇ ਆ ਐਸੀ ਤਰ੍ਹਾਂ ਫਿਰ ਅਦਾਲਤਾਂ ਦਾ ਇਹ ਹਾਲ ਹੋ ਜੂਗਾ ਬੇਪਿੰਡ ਦੇ ਵਿੱਚ ਜਾ ਕੇ ਕਿਹਾ ਕਰਨਗੇ ਵੀ ਕਿਸੇ ਨੇ ਜਵਾਬ ਤੇ ਲੈਣੀ ਆ ਉਹ ਲੈ ਲੋ ਕਿਸੇ ਨੇ ਇਸਤੇ ਕਰਾਉਣੀ ਆ ਉਹ ਕਰਾ ਲਓ ਮਤਲਬ ਕਿਸ ਤਰ੍ਹਾਂ ਦਾ ਮਤਲਬ ਇਹ ਜਿਹੜਾ ਹੈਗਾ ਸਿਸਟਮਾ ਪਤਾ ਨਹੀਂ ਕੌਣ ਇਹਨਾਂ ਦੇ ਸਲਾਹਕਾਰ ਹੈਗੇ ਆ ਮੈਨੂੰ ਲੱਗਦਾ ਡਿਸੀਜਨਸ ਹੋ ਰਹੇ ਆ ਜਸਟਿਸ ਤੱਕ ਇਹ ਰਿਹਾ ਹੈ ਨਹੀਂ ਕਿਉਂਕਿ ਉਹ ਜਿਹੜੀ ਅੱਖਾਂ ਪਰ ਪੱਤੀ ਬੰਨੀ ਵੀ ਸੀ ਉਹ ਬੜੀ ਪੱਕੀ ਔਰ ਮਜ਼ਬੂਤ ਬੰਨਤੀ ਵੀ ਜਮਈ ਨਾ ਦੇਖੋ ਕਿਸੇ ਚੀਜ਼ ਨੂੰ ਔਰ ਪਿਛਲੇ ਟਾਈਮਾਂ ਦੇ ਵਿੱਚ ਤੁਸੀਂ ਇਹਨਾਂ ਦੇ ਫੈਸਲੇ ਦੇਖੇ ਹੋਣੇ ਆ ਕਿ ਬਜਾਏ ਅਦਾਲਤਾਂ ਦੇ ਵਿੱਚ ਜਾ ਕੇ ਕੋਈ ਜਸਟਿਸ ਲਵੇ ਕੋਈ ਇਨਸਾਫ ਦੀ ਤਵਕਕ ਕਰੇ ਉਹਦੀ ਧਾਤੇ ਇਹਨਾਂ ਨੇ ਬਹੁਤ ਸਾਰੇ ਸਮਝੌਤੇ ਸਭਨ ਕੋਲਤੇ ਸਮਝੌਤਾ ਸਮੇਂ ਤੋਂ ਬਿਨਾ ਬਹੁਤ ਸਾਰੀਆਂ ਫੈਮਿਲੀ ਕੋਟਾਂ ਖੋਲਤੀਆਂ ਉਸ ਤੋਂ ਇਲਾਵਾ ਜਿਹੜਾ ਨਵਾਂ ਸਿਸਟਮ ਇਹਨਾਂ ਨੇ ਕੀਤਾ ਸਰਕਾਰੀ ਵਕੀਲ ਸਰਕਾਰ ਵੱਲੋਂ ਕੇਸ ਲੜਦੇ ਆ ਔਰ ਇਹਨਾਂ ਨੇ ਕੀ ਕਰਿਆ ਨਵੇਂ ਜਿਹੜੇ ਹੈਗੇ ਵਕੀਲ ਵਕੀਲਾ ਦੇ ਵਿੱਚੋਂ ਕੰਟਰੈਕਟ ਤੇ ਰੱਖਤੇ ਔਰ ਉਹ ਇੱਕ ਪਾਸੇ ਤੇ ਸਰਕਾਰ ਲੜ ਰਹੀ ਔਰ ਦੂਸਰੇ ਪਾਸੇ ਦੇਸ਼ੀਰ ਵੱਲੋਂ ਜਿਹੜਾ ਹਜੇ ਸਰਕਾਰ ਦੇ ਰੱਖੇ ਹੋਏ ਵਕੀਲ ਲੜ ਰਹੇ ਹੈਗੇ ਆ ਇਹਦੇ ਕਿੱਥੇ ਇਨਸਾਫ ਦੀ ਤੁਸੀਂ ਜਿਹੜੀ ਹੈਗੀ ਤਵਕਕੋ ਕਰੋਗੇ ਅੱਜ ਸਾਰੇ ਪੰਜਾਬ ਦੇ ਵਿੱਚ ਇਸ ਗੱਲ ਨੂੰ ਲੈ ਕੇ ਪੰਜਾਬ ਦੇ ਵਕੀਲਾਂ ਨੇ ਹੜਤਾਲ ਕੀਤੀ ਵੀ ਆ ਜਦੋਂ ਇਸ ਤਰ੍ਹਾਂ ਦਾ ਸਿਸੋ ਹੋ ਜੂਗਾ ਤੇ ਤੋਂ ਬਸ ਹੀ ਖਾਣਾ ਦੇ ਵਿੱਚ ਜਿਹੜੀ ਹੈਗੀ ਆ ਇਹ ಗ್ರಾಮ ਪੰਚਾਇਤ ਲਿਆ ਲਿਆ ਖੋਲ ਰਹੀ ਹੈਗੀਆਂ ਕਿੰਨੇ ਵਕੀਲ ਜਿਹੜੇ ਹੈਗੇ ਮੈਨੂੰ ਲੱਗਦਾ ਹੈਗਾ ਕੋਈ ਵਕੀਲਾਂ ਦਾ ਤਾਂ ਇਹ ਜਿਹੜੇ ਹੈਗੇ ਗਲਾਂ ਦੇ ਵਿੱਚ ਫਤੂ ਵਾਸਤੇ ਘਵਾ ਦੇਣਗੇ ਵੀ ਥਾ ਥਾ ਤੁਰੇ ਫਿਰਿ ਜਾਓ ਅੱਜ ਇਹ ਸ਼ੁਰੂ ਕੀਤਾ ਭਗਵਾਨ ਤੁਮਾਰ ਮੋ ਜਿਹੜਾ ਮੁੜ ਕੇ ਮਹੱਲਾ ਜਿਹੜੇ ਹੈਗੇ ਨਿਆ ਲਿਆ ਖੋਹ ਦੇਣਗੇ ਫਿਰ ਉਹ ਮਹੱਲਿਆਂ ਦੇ ਵਿੱਚ ਗਰੋਏ ਫੜਨਗੇ ਸੋ ਮੈਨੂੰ ਲੱਗਦਾ ਕਿ ਇਸ ਚੀਜ਼ ਦਾ ਸਾਰੇ ਵਕੀਲ ਚਾਰੇ ਭਾਈਚਾਰੇ ਦੇ ਵਿੱਚ ਬਹੁਤ ਰੋਸ਼ ਹੈ ਔਰ ਸਾਰਾ ਵਕੀਲ ਭਾਈਚਾਰਾ ਇਸ ਦੀ ਪੁਰ ਜੋਰ ਸ਼ਬਦਾਂ ਦੇ ਵਿੱਚ ਹੁੰੰਦਾ ਕਰਦਾ ਔਰ ਬਿਲਕੁਲ ਇਸ ਤਰ੍ਹਾਂ ਦੀ ਆਵਾਜ਼ ਤਾਂ ਸੀ ਨਹੀਂ ਚੱਲਣ ਦੇ ਆ ਅਗਲਾ ਪੋਟੈਸ ਅੱਜ ਮੀਟਿੰਗ ਹੈਗੀ ਆ ਰੋਪੜ ਦੇ ਵਿੱਚ ਔਰ ਸਾਰੇ ਪੰਜਾਬ ਦੇ ਜਿਹੜੇ ਪ੍ਰਧਾਨ ਹੈਗੇ ਆ ਵਕੀਲ ਹੈਗੇ ਆ ਔਰ ਉੱਤੇ ਜੋ ਵੀ ਫੈਸਲਾ ਹੋਊਗਾ ਉਸ ਦੇ ਮਤਾਂ ਹੋ ਕੇ ਜਿਹੜਾ ਅਗਲਾ ਫੈਸਲਾ ਲਿਆ ਜਾਊਗਾ